ਸਾਰੇ ਇਹ ਗਵਾਂਢ ਦੇ ਵਿੱਚ ਜਿਹੜਾ ਬੱਚੀ ਵਾਲਾ ਦੁਕਾਨ ਬੱਪ ਰਿਹਾ ਕੀ ਕਹਿਣਾ ਚਾਹੁੰਦੇ ਹੋ ਕਿ ਕੀ ਸਰਕਾਰ ਤੋਂ ਕੋਈ ਉਜਾਸ ਨਹੀਂ ਵੇਜੇ ਇਹ ਬਹੁਤ ਮਾੜੀ ਗੱਲ ਹੋਈ ਜੀ ਬਹੁਤ ਹੀ ਅਦੋਂ-ਵੱਦ ਮਾੜੀ ਹੋਈ ਚਾਹੁੰਦੇ ਹਾਂ ਵੀ ਚਲ ਉਹਦੀ ਵਿਚਾਰੀ ਡੈੱਡ ਬੋਡੀ ਇੱਥੇ ਜਲਦੀ ਤੋਂ ਜਲਦੀ ਆ ਜੇ ਇਹਨਾਂ ਕੋਲ ਤੇ ਆਪਦਾ ਇਹ ਜਿਹੜਾ ਹੁੰਦਾ ਕੋਈ ਰਸਮਾਂ ਕਰਾ ਕਰਮ ਕਰ ਸਕਣ ਉਹ ਕਿ ਕਿੱਡਾ ਪਰਿਵਾਰਾ ਜੀ ਕਿਸ ਤਰੀਕੇ ਤੇ گزارਾ ਇਹਨਾਂ ਦਾ ਕੀ ਪਹਿਲਾਂ ਉਹ ਤਾਂ ਡਰਾਈਵਰੀ ਕਰਦੇ ਸੀਗੇ ਜੀ ਹੁਣ ਮਤਲਬ ਕੰਪਨੀ ਚ ਉਹ ਤੇ ਟ੍ਰੇਡ ਇੰਟਰ ਅੰਡ ਦੇ ਪ੍ਰਾਈਵੇਟ ਨੌਕਰੀ ਉੱਤੇ ਕਰਦੇ ਜੀ ਪਹਿਲਾਂ ਟਰੱਕ ਡਰਾਈਵਰ ਸੀ ਬਾਹਰ ਬੂਰ ਚਲਾਉਂਦੇ ਸੀ ਗੱਡੀ ਜਿਵੇਂ ਖਰਚਾ ਦੱਸਿਆ ਜਾ ਰਿਹਾ ਕਾਫੀ ਲੱਖਾਂ ਦਾ ਖਰਚਾ ਜੀ ਕੀ ਪ੍ਰਵਾਹ ਇਸ ਖਰਚੇ ਨੂੰ ਚੱਕ ਸਕਦਾ ਹੈ ਜੀ ਨਹੀਂ ਜੀ ਇੰਨਾ ਖਰਚਾ ਕਿ ਮੈਂ ਕਰਨੀ ਪਹਿਲਾਂ ਹੀ ਲਾ ਕੇ ਬਥੇਰੇ ਪੈਸੇ ਲਾ ਕੇ ਭੇਜੀ ਹੈ ਨਾ ਕਿਸੇ ਕੋਲ ਵੀ ਹਾਂ ਜੀ 7-8 ਮਹੀਨੇ ਪਹਿਲਾਂ ਹੋਇਆ ਗਈ ਨੂੰ ਸੁਣ ਪਰਮਜੀਤ ਸਿੰਘ ਜੀ ਪਰਮ ਸਿੰਘ ਜੀ ਇਹ ਬੱਚੀ ਵਾਲੀ ਪੁਖਾਨਤ ਵਾਪਰਿਆ ਕਿਹੜੇ ਥਾਂ ਗਈ ਸੀਗੀ ਬਹੁਤ ਨੂੰ ਪਤਾ ਲੱਗੇ ਕੀ ਕਾਰਨ ਦੱਸ ਰਿਹਾ ਜੀ ਕਾਰਨ ਦਾ ਇਹ اچانک ਮੌਤ ਹੋਈ ਆ ਜੀ ਇਹ ਸਰੀਰ ਦੇ ਵਿੱਚ ਰਹਿ ਰਹੀ ਸੀਗੀ ਤੇ ਇਹ ਆਪਾਂ 29 ਦਸੰਬਰ ਨੂੰ ਇੱਥੋਂ ਭੇਜੀ ਆ ਤਕਰੀਬਨ 8 ਕੁ ਮਹੀਨੇ ਹੋਏ ਨੇ ਪਹੁੰਚੀ ਨੂੰ ਤੇ ਮਨ ਪੜਨ ਵੇਸਤੇ ਗਈ ਸੀ ਪੜ ਰਹੀ ਸੀਗੀ ਉਹ ਆਨ ਨੂੰ ਕੀ ਨੇ ਸੋਚਿਆ ਪਿਤਾ ਜੀ ਉਸ ਵੇਲੇ ਸਾਨੂੰ ਕੁੜੀਆਂ ਦਾ ਫੋਨ ਆਇਆ ਜੀ ਪੁਲਿਸ ਦਾ ਫੋਨ ਆਇਆ ਉਦੋਂ ਕੀ ਕਿਹਾ ਗਿਆ ਤੁਹਾਨੂੰ ਉਗਲੇ ਵੀ ਝੋੜੀ ਬਚੀ ਜੇ ਅਚਾਨਕ ਮੌਤ ਹੋ ਗਈ ਕੁੜੀਆਂ ਦੇ ਦੇਖਿਆ ਜੇ ਪੁਲਿਸ ਨੂੰ ਕਾਲ ਕਰੀ ਪਰਸ ਆ ਕੇ ਨੇ ਹੈਂਡ ਓਵਰ ਕਰੀ ਬੋਡੀ ਤੇ ਪੁਲਿਸ ਨੂੰ ਕਾਲ ਆਈ ਜੀ ਤੇ ਹੁਣ ਉਹਨਾਂ ਨੇ ਡੈਡ ਬੋਡੀ ਇੱਥੇ ਲਿਆਉਣ ਦਾ ਕੀ ਪ੍ਰੋਸੀਜਰ ਚੱਲ ਰਿਹਾ ਕਿਸੇ ਨਾਲ ਗੱਲ ਬਾਤ ਨਹੀਂ ਅਜੇ ਕਿਸੇ ਨਾਲ ਹੋਈ ਨਹੀਂ ਜੀ ਗੱਲ ਅਜੇ ਕਰ ਰਹੇ ਆਂ ਜੀ ਗੱਲਬਾਤ ਮੀਤ ਹਰ ਨੂੰ ਭੇਜੇ ਸੀਗੇ ਮੈਸੇਜ ਵਗੈਰਾ ਮਾੜੀ ਮੋਟੀ ਕਾਸਪੌਂਸ ਆਈ ਕੋਈ ਨਹੀਂ ਮਿਲਿਆ ਸਾਨੂੰ ਤੇ ਐਸੀ ਬੋਡੀ ਦਾ ਸਰਕਾਰ ਨੂੰ ਅੱਗੇ ਕਹਿੰਦੇ ਆ ਸਾਡੀ ਬੋਡੀ ਇੱਥੇ ਜਾਂਦੀ ਜਾਵੇ ਸਾਡੀ ਨਹੀਂ ਮਦਦ ਕਰੀ ਆਵੇ ਕੀ ਕੰਮ ਕੀ ਕਰਦੇ ਹੋ ਜੀ ਕੰਮ ਦਾ ਡਰਾਈਵਰੀ ਦਾ ਜੀ ਡਰਾਈਵਰੀ ਕਰਦੇ ਹਾਂ ਕਿੰਨਾ ਕ ਖਰਚਾ ਦੱਸ ਰਿਹਾ ਉਸਨੇ ਜੀ 14 ਤੋਂ 15 ਲੱਖ ਰੁਪਏ ਦੱਸ ਰਿਹਾ ਜੀ ਪਰਿਵਾਰ ਪਰ ਸਰਕਾਰ ਕੋਲ ਜੀ ਉਧਾਰ ਲੈਣਾ ਚਾਹੁੰਦਾ ਜੀ ਬਹੁਤ ਸਰਕਾਰ ਵਾਲੀ ਮਦਦ ਕਰ ਜੇ ਸਾਡੀ ਬੋਡੀ ਜਿਹੜੀ ਮੰਗਾ ਕੇ ਦੇ ਸਾਡੀ ਮਦਦ ਕਰੀ ਆਰਥਿਕ ਨਹੀਂ ਸਾਡੀ ਹੈ ਨਹੀਂ ਪੂੰਜੀ ਵੀ ਦਾ ਯਾਰ ਨੇ ਪੈਸੇ ਲਾ ਸਕੀ